ਤੇ LMIA ma'am ਕਿਸ ਤਰ੍ਹਾਂ, ਜਦੋਂ ਜੇ ਕਿਸੇ ਨੇ, ਜਿਵੇਂ ਹੁਣੇ ਆਪਾਂ ਗੱਲ ਕੀਤੀ ਹੈ, ਇੱਧਰੋਂ ਆਪਣੇ ਕੋਲ ਕਿਹੜੀਆਂ ਕਿਹੜੀਆਂ ਅਵੇਲੇਬਲ ਹੈਗੀਆਂ ਤੁਹਾਡੇ ਕੋਲੋਂ, ਜਿਹੜਾ ਇੱਥੋਂ ਜਾ ਸਕਦਾ, ਇੰਡੀਆ 'ਚ ਕੋਈ ਰਹਿੰਦਾ ਹੋਵੇ, ਉਹਨੇ canada 'ਚ ਆਉਣਾ ਹੈ, ਤਾਂ ਕਿਸ ਤਰ੍ਹਾਂ ਦੀਆਂ LMIA available ਹੈਗੀਆਂ ਨੇ ਜਿਹੜੀਆਂ ਉਹ ਲੈ ਕੇ ਜਾ ਸਕਦਾ ਹੈ?
ਇੰਡੀਆ ਤੋਂ, ਓਕੇ। ਸਰ, ਸਭ ਤੋਂ ਪਹਿਲਾਂ ਤਾਂ ਟ੍ਰੇਡ ਨੂੰ ਹਮੇਸ਼ਾ ਹੀ ਪ੍ਰੈਫਰੈਂਸ ਦਿੱਤੀ ਜਾਂਦੀ ਹੈ। ਟ੍ਰੇਡ ਦੀ ਜਿਵੇਂ ਪਲੰਬਰ ਹੋ ਗਏ, ਇਲੈਕਟ੍ਰੀਸ਼ੀਅਨ ਹੋ ਗਏ, ਕਾਰਪੈਂਟਰ ਹੋ ਗਏ ਤੇ ਜਿੰਨੇ ਵੀ ਟ੍ਰੇਡ ਦੇ ਪ੍ਰੋਫੈਸ਼ਨਸ ਹੈ, ਉਹਨਾਂ ਸਾਰੇ ਪ੍ਰੋਫੈਸ਼ਨਸ ਨੂੰ PR ਵੀ ਮਿਲਦੀ ਹੈ, ਜੌਬ ਵੀ ਦਿੱਤੀ ਜਾਂਦੀ ਹੈ ਤੇ ਇਹਨਾਂ ਦੀ ਡਿਮਾਂਡ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਉੱਥੇ ਇਹ ਕੰਮ ਦੀ ਡਿਮਾਂਡ ਸ਼ੁਰੂ ਤੋਂ ਹੀ ਜ਼ਿਆਦਾ ਰਹੀ ਹੈ ਕੰਸਟਰਕਸ਼ਨ ਨੂੰ ਲੈ ਕੇ। ਤੇ ਇਸ ਤੋਂ ਇਲਾਵਾ ਜਿਹੜੀ ਹੌਸਪਿਟੈਲਿਟੀ ਇੰਡਸਟਰੀ ਹੈ, ਸਭ ਤੋਂ ਜ਼ਿਆਦਾ ਉਹ ਵੀ ਡਿਮਾਂਡ ਦੇ ਵਿੱਚ ਰਹਿੰਦੀ ਹੈ, ਕਿਉਂਕਿ ਕੁਕਿੰਗ ਦਾ ਜਿਹੜਾ ਕਲਚਰ ਹੈ ਉੱਥੇ ਬਹੁਤ ਹੀ ਘੱਟ ਹੈ ਤੇ ਮੋਸਟਲੀ ਜਿਹੜੇ ਕੈਂਡੀਡੇਟਸ ਨੇ, ਜਿਹੜੇ ਉੱਥੇ ਦੇ ਸਿਟੀਜ਼ਨਸ ਨੇ, ਉਹ ਬਾਹਰ ਖਾਣਾ ਪ੍ਰੈਫਰ ਕਰਦੇ ਹੈ। ਤੇ ਹੌਸਪਿਟੈਲਿਟੀ ਇੰਡਸਟਰੀ ਦੇ ਵਿੱਚ ਇੱਕ ਕਲੀਨਰ ਤੋਂ ਲੈ ਕੇ ਜਿਹੜੀ ਮੈਨੇਜਰ ਤੱਕ ਦੀ ਜੌਬ ਹੈ, ਉਹ ਵੀ ਅਵੇਲੇਬਲ ਹੈ। ਇਸ ਤੋਂ ਇਲਾਵਾ ਹੋਟਲ ਲਾਈਨ ਜਿਹੜੇ ਫਰੰਟ ਆਫਿਸ ਐਗਜ਼ੈਕਟਿਵ ਹੈ, ਉਹਨਾਂ ਦੀ ਪੋਜੀਸ਼ਨ ਸਾਡੇ ਕੋਲ ਅਵੇਲੇਬਲ ਹੈ। ਇਸ ਤੋਂ ਇਲਾਵਾ ਜਿਹੜੇ ਸੌਫਟਵੇਅਰ ਡਿਵੈਲਪਰ, ਜਿਹੜੇ ਸਾਡੇ ਟੈਕਨੀਸ਼ੀਅਨਸ ਹੁੰਦੇ ਹੈ, ਜਿਹੜੇ ਮੈਡੀਕਲ ਪ੍ਰੋਫੈਸ਼ਨ ਤੋਂ ਵੀ ਹੈਗੇ ਆ, ਉਹਨਾਂ ਦੇ ਲਈ ਵੀ ਹੈ। ਬਟ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਣਾ ਪੈਂਦਾ ਹੈ। ਹਰ ਇੱਕ ਪ੍ਰੋਫਾਈਲ ਯੂਨੀਕ ਹੈ, ਹਰ ਇੱਕ LMIA ਸਾਡੇ ਲਈ ਯੂਨੀਕ ਹੈ ਕਿ ਉਸ ਪ੍ਰੋਫੈਸ਼ਨ ਦੇ ਵਿੱਚ ਬੱਚੇ ਨੂੰ ਭੇਜ ਕੇ ਅੱਗੇ ਕੀ ਬੈਨੀਫਿਟ ਹੋਏਗਾ। ਸਿਰਫ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ LMIA ਦੇ ਵਿੱਚ ਮੈਚ ਹੋ ਰਹੇ ਹੋ ਤੇ ਤੁਸੀਂ ਅਪਲਾਈ ਕਰਤਾ। ਕੱਲ੍ਹ ਨੂੰ ਜਦੋਂ ਕੈਂਡੀਡੇਟ canada ਪਹੁੰਚੂਗਾ, ਉਸ ਪ੍ਰੋਵਿੰਸ ਦੇ ਵਿੱਚ ਉਸ ਪ੍ਰੋਫੈਸ਼ਨ ਦੀ ਕਿੰਨੇ ਕੁ ਡਿਮਾਂਡ ਹੈ ਕਿ ਕੱਲ੍ਹ ਨੂੰ ਤੁਹਾਨੂੰ PR ਵੀ ਹੋਏਗੀ ਕਿ ਨਹੀਂ ਹੋਏਗੀ, ਇਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਐਡਵਾਂਸ ਦੇ ਵਿੱਚ ਸਾਨੂੰ ਦੇਖਣ ਦੀ ਲੋੜ ਹੁੰਦੀ ਹੈ।
ਬਿਲਕੁਲ, ਹਰ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਤੁਸੀਂ ਹੈ ਜਿਹੜਾ ਵੀਜ਼ਾ ਆਪਣਾ ਅਪਲਾਈ ਕਰੋ, ਚਾਹੇ ਤੁਸੀਂ PR apply ਕਰਨੀ ਹੈ canada ਦੇ ਲਈ ਜਾਂ ਫਿਰ ਤੁਸੀਂ ਵਰਕ ਵੀਜ਼ਾ 'ਤੇ ਜਾਣਾ ਚਾਹੁੰਦੇ ਹੋ। ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਕੋਲ ਹੈਗੀਆਂ ਨੇ। goviza ਤੁਹਾਨੂੰ ਕਾਫੀ ਰਸਤੇ ਦੱਸੂਗਾ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ PR ਦੇ ਮੁਕਾਮ ਤੱਕ ਪਹੁੰਚ ਸਕਦੇ ਹੋ ਔਰ ਇੱਥੋਂ ਵਰਕ ਵੀਜ਼ਾ ਲੈ ਕੇ canada ਦੇ ਵਿੱਚ ਜਾ ਸਕਦੇ ਹੋ। ਤੇ ਮੈਮ, ਸਭ ਤੋਂ ਵੱਡਾ ਸਵਾਲ ਹੈ ਕਿ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ ਇਸ ਟਾਈਮ ਤਾਂ। ਜੇ ਵਿਜ਼ਟਰ ਵੀਜ਼ਾ ਦੀ ਆਪਾਂ ਗੱਲ ਕਰੀਏ, ਕਹਿੰਦੇ ਉਸ ਦੇ ਵੀ ਰਿਜ਼ਲਟ ਬਹੁਤ ਡਿਲੇ ਹੋ ਰਹੇ ਨੇ।
ਬਹੁਤ ਲੇਟ ਆ ਰਹੇ ਨੇ। Yes sir.
ਤੇ ਕਿੰਨਾ ਕੁ ਇੱਕ ਟਾਈਮ ਹੈਗਾ ਡਿਊਰੇਸ਼ਨ, ਜੇ ਆਪਾਂ ਗੱਲ ਕਰੀਏ ਵੀ ਇੰਨੇ ਕੁ ਟਾਈਮ ਦੇ ਵਿੱਚ ਵਰਕ ਵੀਜ਼ਾ ਵਾਲੇ ਅਪਲਾਈ ਕਰਕੇ ਜਿਹੜਾ ਵੀਜ਼ਾ ਲੈ ਸਕਦੇ ਆ?
ਸਰ, ਜੇ ਤਾਂ ਪ੍ਰੀ ਅਪਰੂਵਡ LMIA ਹੁੰਦੀ ਹੈ, then it would take 1 to 1.5 month to put your name on LMIA।
ਹੂੰ
ਸਿਰਫ ਤੁਹਾਡਾ ਨਾਂ LMIA ਤੇ ਚੜਨ ਦੇ ਲਈ ਇੰਨਾ ਟਾਈਮ ਲੱਗ ਰਿਹਾ ਹੈ ਤੇ ਜੇ LMIA pre approved ਨਹੀਂ ਹੈ ਤੇ 4 ਮੰਥਸ ਲੱਗ ਜਾਂਦੇ ਹੈ, 5 ਮੰਥਸ ਲੱਗ ਜਾਂਦੇ ਹੈ ਤੁਹਾਡੇ ਨਾਂ ਦੀ LMIA release ਕਰਨ ਦੇ ਵਿੱਚ।
ਹੂੰ
ਤੇ ਜਦੋਂ ਤੱਕ LMIA ਤੇ ਨਾਂ ਨਹੀਂ ਚੜੂਗਾ, ਤੁਸੀਂ ਐਮਬੈਸੀ ਫਾਈਲ ਨਹੀਂ ਲਾ ਸਕਦੇ। ਤੇ ਅੱਜ ਕੱਲ੍ਹ ਜਿਹੜਾ ਨਵਾਂ ਅਪਡੇਟ ਐਮਬੈਸੀ ਵੱਲੋਂ ਵੀ ਆਇਆ, ਅਸੀਂ ਆਪਣੇ ਸੋਸ਼ਲ ਮੀਡੀਆ ਦੇ ਪੇਜ ਤੇ ਵੀ ਅਪਡੇਟ ਕਰਦੇ ਰਹਿੰਦੇ ਹਾਂ ਕਿ ਜਿਹੜਾ ਹੁਣ ਅਪਲਾਈ ਕਰਨ ਦਾ ਸਮਾਂ ਹੈ, ਜਿਹੜਾ ਵੀਜ਼ਾ ਲੈਣ ਦਾ ਟਾਈਮ ਹੈ, ਉਹ ਬਹੁਤ ਹੀ ਜ਼ਿਆਦਾ ਇੰਕਰੀਜ਼ ਹੋ ਚੁੱਕਿਆ ਹੈ। That is around 4 to 5 months ਜੋ ਕਿ ਐਮਬੈਸੀ ਲੈ ਰਹੀ ਹੈ ਵਰਕ ਪਰਮਿਟ ਇਸ਼ੂ ਕਰਨ ਨੂੰ। ਤੇ ਇਹ ਟਾਈਮ ਜੇ ਆਪਾਂ ਪੂਰਾ ਟੋਟਲ ਕੈਲਕੂਲੇਟ ਕਰਦੇ ਹਾਂ, that would be minimum 7 months and maximum it can be 9 to 10 months।
ਹੂੰ ਯਾਨੀ ਕਿ 10 ਕੁ ਮਹੀਨਿਆਂ ਦੇ ਵਿੱਚ ਵਿੱਚ ਜੇ ਤੁਸੀਂ ਵੱਧ ਤੋਂ ਵੱਧ ਮੰਨ ਕੇ ਚੱਲੋ ਤਾਂ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਔਰ ਮੈਮ, ਜਿਵੇਂ LMIA ਦੀ ਆਪਾਂ ਗੱਲ ਕਰ ਰਹੇ ਸੀ, ਉਸ ਦੇ ਵਿੱਚ ਸਿੰਗਲ ਪਰਸਨ ਨੂੰ ਮਿਲੇਗੀ, ਜੇ ਕਿਸੇ ਨੇ ਸਪਾਊਸ ਨਾਲ ਜਾਣਾ ਜਾਂ ਕਿਸੇ ਦੀ ਫੈਮਿਲੀ ਹੈ, ਬੱਚੇ ਨੇ, ਜਾਂ ਸਭ ਦਾ ਹੀ ਵੀਜ਼ਾ ਉਸ ਦੇ ਵਿੱਚ ਹੋ ਜਾਂਦਾ ਹੈ?
ਬਿਲਕੁਲ ਰਾਈਟ ਕੁਐਸਚਨ, ਕਿਉਂਕਿ ਇਹ ਗੱਲ ਹਮੇਸ਼ਾ ਅਧੂਰੀ ਰਹਿ ਜਾਂਦੀ ਹੈ ਕਿ LMIA ਲੈ ਲਈ, ਵਰਕ ਪਰਮਿਟ ਲੱਗ ਗਿਆ, ਬਟ ਪਹਿਲਾਂ ਆਪਾਂ ਨੂੰ ਇਹ ਚੈੱਕ ਕਰਨ ਦੀ ਲੋੜ ਹੈ ਕਿ ਤੁਹਾਡੀ ਕਿਸ ਪ੍ਰੋਫੈਸ਼ਨ ਦੀ LMIA ਹੈ। ਜੇ ਤਾਂ ਤੁਸੀਂ ਮੈਨੇਜਰ ਪੋਜੀਸ਼ਨ ਤੇ ਜਾ ਰਹੇ ਹੋ ਤਾਂ ਤੁਸੀਂ ਵਿਦ ਫੈਮਿਲੀ ਆਪਣੀ ਜਿਹੜੀ LMIA ਤੇ ਫਾਈਲ ਹੈ ਇਕੱਠੀ ਅਪਲਾਈ ਕਰ ਸਕਦੇ ਹੋ। ਅਦਰਵਾਈਜ਼ ਪਹਿਲਾਂ ਮੇਨ ਐਪਲੀਕੈਂਟ ਦੀ ਫਾਈਲ ਲੱਗੇਗੀ ਤੇ ਉਸ ਤੋਂ ਬਾਅਦ 3 ਮਹੀਨੇ ਬਾਅਦ ਆਪਾਂ ਪ੍ਰੈਫਰ ਕਰਦੇ ਹਾਂ ਕਿ ਫੈਮਿਲੀ ਦੀ ਫਾਈਲ ਪੁੱਟ ਕਰੋ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਹੈ, ਜੇ ਆਪਾਂ ਪਹਿਲਾਂ ਹੀ ਇੱਕ ਛੋਟੀ ਪੋਜੀਸ਼ਨ ਲਈ, ਕਮ ਵੇਜਿਸ ਵਾਲੀ ਪੋਜੀਸ਼ਨ ਤੇ ਫੈਮਿਲੀ ਦੀ ਫਾਈਲ ਲਾ ਦਿੰਦੇ ਆ, ਤੇ ਵੀਜ਼ਾ ਅਫਸਰ ਦਾ ਸਭ ਤੋਂ ਪਹਿਲਾਂ ਜਿਹੜਾ ਕੰਸਰਨ ਹੈ ਉਹ ਇਹੀ ਰੇਜ਼ ਹੁੰਦਾ ਹੈ ਕਿ ਤੁਹਾਡੀ ਸੈਲਰੀ ਇੰਨੀ ਘੱਟ ਹੈ ਤੇ ਤੁਸੀਂ ਪੂਰੀ ਫੈਮਿਲੀ ਨਾਲ ਚੱਲਿਓ, ਤੁਸੀਂ ਉੱਤੇ ਕਿਵੇਂ ਸਰਵਾਈਵਲ ਲਓਗੇ? ਤੇ ਅਸੀਂ ਆਲਵੇਜ਼ ਪ੍ਰੈਫਰ ਕਰਦੇ ਹਾਂ, this is allowed ਕਿ ਤੁਹਾਡੇ ਜਿਹੜਾ ਸਪਾਊਸ ਹੈ ਉਹਨੂੰ open work permit ਮਿਲੇ, ਉਹ ਕੰਮ ਵੀ ਕਰ ਸਕਦਾ ਹੈ। ਬਟ ਲੇਕਿਨ ਜਦੋਂ ਆਪਾਂ ਫਾਈਲ ਲਾਣੀ ਹੈ, ਵੀਜ਼ਾ ਅਫਸਰ ਦੇ ਇਸ ਕੰਸਰਨ ਨੂੰ ਦੇਖਦੇ ਹੋਏ ਅਸੀਂ ਪਹਿਲਾਂ ਬੱਚੇ ਦੀ ਸਿੰਗਲ ਐਪਲੀਕੈਂਟ ਦੀ ਫਾਈਲ ਲਾਉਂਦੇ ਹਾਂ। ਬਟ ਜੇ ਤੁਸੀਂ ਮੈਨੇਜਮੈਂਟ ਪੋਜੀਸ਼ਨ ਲਈ ਕਰ ਰਹੇ ਹੋ, ਤੁਹਾਡੇ ਵੇਜਿਸ ਜਿਹੜੇ ਹੈ $25 ਤੋਂ ਉੱਤੇ ਹੈ, ਤਾਂ ਤੁਸੀਂ ਵਿਦ ਫੈਮਿਲੀ we apply ਕਰ ਸਕਦੇ ਹੋ।